ਅੱਜ ਇੱਥੇ ਆਉਣ ਦਾ ਮਕਸਦ ਇਹ ਹੈ ਕਿ ਅਸੀਂ ਸਾਢੇ ਤਿੰਨ ਕਰੋੜ ਪੰਜਾਬੀਆਂ ਨੂੰ ਇਹ ਬੇਨਤੀ ਕਰਨੀ ਹੈ ਕਿ ਕਿਉਂ ਜ਼ਰੂਰੀ ਹੈ ਤੇਰਾਂ ਜ਼ੀਰੋ ਪੰਜਾਬ ਦੇ ਵਿੱਚੋਂ ਸਕੋਰ ਕਰਨਾ, ਕਿਉਂ ਜ਼ਰੂਰੀ ਹੈ। ਦੋ ਤਿੰਨ ਕਾਰਨ ਨੇ ਉਹਦੇ, ਅਸੀਂ ਇਹ 'ਚ ਬਰੋਸ਼ਰ 'ਚ ਲਿਖੇ ਵੀ ਹੋਏ ਨੇ ਕਿ ਜਿਹੜੀ ਸੈਂਟਰ ਸਰਕਾਰ ਹੈ, ਬੀਜੇਪੀ ਸਰਕਾਰ ਹੈ, ਇਹ ਪੰਜਾਬ ਨਾਲ ਨਫ਼ਰਤ ਕਰਦੀ ਹੈ। ਇਹ ਨਹੀਂ ਚਾਹੁੰਦੇ ਕਿ ਪੰਜਾਬ ਲੀਡ ਕਰੇ, ਪੰਜਾਬ ਰੰਗਲਾ ਪੰਜਾਬ ਬਣ ਜੇ, ਪੰਜਾਬ ਫੇਰ ਹੱਸਦਾ ਖੇਡਦਾ ਪੰਜਾਬ ਬਣ ਜੇ, ਕਿਉਂਕਿ ਬੀਜੇਪੀ ਪੰਜਾਬ ਚੋਂ ਕਦੇ ਨਹੀਂ ਜਿੱਤਦੀ। ਪਰ ਉਹ ਕਹਿੰਦੇ ਜੇ ਨਹੀਂ ਜਿੱਤਦੇ ਪਰ ਮੈਨੂੰ ਕੰਮ ਖਰਾਬ ਕਰੋ। ਜਿਵੇਂ ਤੁਹਾਨੂੰ ਦਿੱਲੀ 'ਚ ਤੰਗ ਕਰ ਰਿਹਾ, ਉਵੇਂ ਜਿਵੇਂ ਇੱਥੇ ਪੰਜਾਬ 'ਚ ਤੰਗ ਕਰ ਰਿਹਾ। ਸਾਡੇ ਪੈਸੇ ਰੋਕ ਰੱਖੇ, ਉਹ ਪੈਸੇ ਕੋਈ ਸੈਂਟਰ ਨੇ ਆਪ ਨਹੀਂ ਛਾਪੇ, ਉਹਨਾਂ ਕੋਲੇ ਆਪਣੀਆਂ ਮਸ਼ੀਨਾਂ 'ਚ ਨਹੀਂ ਛਾਪੇ, ਉਹ ਪੈਸੇ ਪੰਜਾਬੀਆਂ ਦੇ ਹੀ ਨੇ। ਪੈਟਰੋਲ ਡੀਜ਼ਲ ਚੋਂ, ਜੀਐਸਟੀ ਚੋਂ, ਵੈਟ ਚੋਂ, ਹਰ ਕਿਸ ਕੇਂਦਰੀ ਸਕੀਮਾਂ ਚੋਂ ਇੱਥੋਂ ਟੈਕਸ ਜਾਂਦਾ ਹੈ। ਉਹ ਟੈਕਸ ਦਾ ਪੈਸਾ ਫੈਡਰਲ ਗਵਰਨਮੈਂਟ ਨੇ ਵਾਪਸ ਕਰਨਾ ਹੁੰਦਾ ਹੈ। ਪਰ ਇਹ ਸਾਡੇ ਨਾਲ ਸਲੂਕ ਜੋ ਕਰ ਰਹੇ ਨੇ, ਸਾਢੇ ਪੰਜ ਹਜ਼ਾਰ ਕਰੋੜ ਤੱਕ ਕੱਲਾ ਆਰਡੀਐਫ ਦਾ ਰੋਕਿਆ ਹੋਇਆ ਜੀ, ਰੂਰਲ ਡਿਵੈਲਪਮੈਂਟ ਫੰਡ ਦਾ। ਮੰਡੀਆਂ ਨੂੰ ਅਪਗ੍ਰੇਡ ਕਰਨਾ ਤੇ ਮੰਡੀਆਂ ਨੂੰ ਜਾਣ ਵਾਲੀਆਂ ਸੜਕਾਂ ਨੂੰ ਅਪਗ੍ਰੇਡ ਕਰਨਾ, ਉਹਦੇ ਵਾਸਤੇ ਪੈਸਾ ਹੈ। ਮੈਂ ਪੁੱਛਣਾ ਚਾਹੂੰਗਾ ਕੈਪਟਨ ਅਮਰਿੰਦਰ ਸਿੰਘ ਜੀ ਨੂੰ, ਜਿਹੜੇ ਅੱਜ ਬੀਜੇਪੀ 'ਚ ਬੈਠੇ ਨੇ, ਕਿ ਉਹਨਾਂ ਦੀ ਗਲਤੀ ਕਰਕੇ ਪੈਸਾ ਰੋਕਿਆ ਸੀ। ਜਦੋਂ ਆਰਡੀਐਫ ਦਾ ਪੈਸਾ ਪਿਛਲੀ ਵਾਰ ਆਇਆ, ਲਾਸਟ ਕਿਸ਼ਤ, ਉਹਨਾਂ ਨੇ ਕਿਤੇ ਹੋਰ ਵਰਤ ਲਈ, ਮੰਡੀਆਂ ਤੇ ਤੇ ਮੰਡੀਆਂ ਵਾਲੀਆਂ ਸੜਕਾਂ ਤੇ ਨਹੀਂ ਵਰਤੀ, ਤਾਂ ਸੈਂਟਰ ਨੇ ਪੈਸਾ ਰੋਕਤਾ ਕਿ ਤੁਸੀਂ ਮਿਸਯੂਜ਼ ਕੀਤਾ ਇਸ ਫੰਡ ਦਾ, ਮੰਤਵ ਕੋਈ ਹੋਰ ਸੀ, ਦਿੱਤਾ ਕਿਤੇ ਹੋਰ। ਜਦੋਂ ਸਾਡੀ ਸਰਕਾਰ ਆਈ, ਅਸੀਂ ਉਹਨਾਂ ਨਾਲ ਗੱਲ ਕੀਤੀ, ਕਹਿੰਦੇ ਅਮੈਂਡਮੈਂਟ ਕਰੋ ਪਹਿਲਾਂ ਕਿ ਮੰਡੀਆਂ ਤੇ ਮੰਡੀਆਂ ਦੀਆਂ ਸੜਕਾਂ ਲਈ ਹੀ ਵਰਤਿਆ ਜਾਊਗਾ। ਅਸੀਂ ਇੱਕ ਮਿੰਟ ਨਹੀਂ ਲਾਇਆ, ਕੈਬਨਿਟ ਦੇ ਵਿੱਚ ਲਿਆ ਕੇ ਉਸ ਤੋਂ ਬਾਅਦ ਵਿਧਾਨ ਸਭਾ ਦੇ ਵਿੱਚ ਅਮੈਂਡ ਕਰਤਾ ਕਿ ਮੰਡੀਆਂ ਦਾ ਹੀ ਪੈਸਾ ਮੰਡੀਆਂ ਤੇ ਲੱਗੂ, ਮੰਡੀਆਂ ਨੂੰ ਜਾਣ ਵਾਲੀਆਂ ਸੜਕਾਂ ਤੇ ਲੱਗੂ। ਉਸ ਤੋਂ ਬਾਅਦ ਵੀ ਉਹ ਕਹਿੰਦੇ ਹੁਣ ਤੁਸੀਂ ਮੰਡੀ ਫੀਸ ਘਟਾਓ, ਤੁਹਾਡੀ ਤਿੰਨ ਤਿੰਨ ਪਰਸੈਂਟ ਹੈ, ਇਹਨੂੰ ਅਸੀਂ ਜ਼ੀਰੋ ਕਰਾਂਗੇ। ਅਸੀਂ ਕਿਹਾ ਜੀ ਅਸੀਂ ਪੂਰੇ ਦੇਸ਼ ਨੂੰ ਅਨਾਜ ਦਿੰਨੇ ਆ, ਢਿੱਡ ਭਰਦੇ ਆ, ਤੇ ਸਾਡਾ ਮੰਡੀ ਫੀਸ ਤਾਂ ਸਾਨੂੰ ਦਿਓਗੇ ਦਿਓਗੇ ਨਾ? ਨਾ ਜੀ, ਕਹਿੰਦੇ ਅਸੀਂ ਯੂਪੀ ਬਿਹਾਰ ਵਾਂਗੂ ਕਰਾਂਗੇ। ਯੂਪੀ ਬਿਹਾਰ ਨਾਲ ਕਿਵੇਂ ਮੈਚ ਕੀਤਾ ਜਾ ਸਕਦਾ ਪੰਜਾਬ ਦੀਆਂ ਮੰਡੀਆਂ ਨੂੰ? ਉਸ ਤਾਂ ਮੰਡੀ ਤਿੰਨ ਤਿੰਨ ਸੌ ਕਿਲੋਮੀਟਰ ਤੇ ਨੇ, ਸਾਡੇ ਹਰ ਚਾਰ ਕਿਲੋਮੀਟਰ ਦੇ ਰੇਡੀਅਸ 'ਚ ਮੰਡੀ ਹੈ। ਬਹੁਤ ਲੜਾਈ ਲੜੀ ਇਹਨਾਂ ਨਾਲ। ਕੈਪਟਨ ਸਾਹਿਬ ਤਾਂ ਆਪਣਾ ਕੰਮ ਕਰਕੇ ਬੀਜੇਪੀ ਚਲੇ ਗਏ, ਕਿਉਂਕਿ ਬੀਜੇਪੀ ਨੇ ਕਰਵਾਇਆ ਹੋਊ ਸ਼ਾਇਦ ਇਹ ਕੰਮ ਪਹਿਲਾਂ, ਕਿਉਂਕਿ ਉਹਨਾਂ ਨੂੰ ਕਿਹਾ ਹੀ ਜਾਂਦਾ ਸੀ ਕਿ ਉਹ ਉਹਨਾਂ ਦੇ ਮੁੱਖ ਮੰਤਰੀ ਨੇ। ਸੋ ਲੜਾਈ ਮੈਂ ਲੜ ਰਿਹਾ, ਲੜਾਈ ਮੈਨੂੰ ਲੜਨੀ ਪੈ ਰਹੀ ਹੈ ਬੀਜੇਪੀ ਨਾਲ, ਗਵਰਨਰ ਨਾਲ, ਸਾਰਿਆਂ ਨਾਲ ਲੜਾਈ ਮੈਨੂੰ ਲੜਨੀ ਪੈ ਰਹੀ ਹੈ ਜਿਹੜੇ ਪੰਜਾਬ ਦੇ ਹੱਕ ਮਾਰਦੇ ਆ। ਇਸੇ ਤਰ੍ਹਾਂ ਐਨਐਚਐਮ ਦਾ ਪੈਸਾ, ਨੈਸ਼ਨਲ ਹੈਲਥ ਮਿਸ਼ਨ ਦਾ ਪੈਸਾ ਉਹ ਰੋਕੀ ਬੈਠੇ ਆ। ਹੋਰ ਬਹੁਤ ਸਾਰੀਆਂ ਸਕੀਮਾਂ ਦਾ ਪੈਸਾ ਕਰਕੇ ਅੱਠ ਹਜ਼ਾਰ ਕਰੋੜ ਰੋਕੀ ਬੈਠੇ ਆ ਜੀ। ਜੇ ਕਿਤੇ ਉਹ ਅੱਠ ਹਜ਼ਾਰ ਕਰੋੜ ਵੀ ਆ ਜੇ, ਮੈਂ ਕਿੰਨੇ ਹੋਰ ਬੇਰੁਜ਼ਗਾਰ ਨੌਜਵਾਨਾਂ ਨੂੰ, ਮੁੰਡੇ ਕੁੜੀਆਂ ਨੌਕਰੀ ਦੇਵਾਂਗਾ, ਕਿੰਨੇ ਹੋਰ ਮੈਂ ਆਮ ਆਦਮੀ ਪਾਰਟੀ ਕਲੀਨਿਕ ਖੋਲੂੰਗਾ ਜਿਹੜੇ ਪਾਰਟੀ ਵੱਲੋਂ ਬਣਾਏ ਜਾਂਦੇ ਆ, ਕਿੰਨੇ ਹੋਰ ਮੈਂ ਸਕੂਲ ਆਫ ਐਮੀਨੈਂਸ ਬਣਾਉਂਗਾ, ਕਿੰਨੀਆਂ ਸੜਕਾਂ, ਕਿੰਨੇ ਹੋਰ ਨਹਿਰੀ ਕੱਸੀਆਂ ਖਾਲੇ ਬਣਾਵਾਂਗੇ ਜੇ ਉਹ ਪੈਸੇ ਆ ਗਏ। ਸੜਕਾਂ ਮੰਡੀਆਂ ਨੂੰ ਜਾਂਦੀ, ਹਰੇਕ ਸੜਕ ਮੰਡੀ ਨੂੰ ਜਾਂਦੀ ਹੈ। ਪੰਜਾਬ ਦੀ ਹਰ ਲਿੰਕ ਸੜਕ ਕਿਸੇ ਨਾ ਕਿਸੇ ਮੰਡੀ ਨੂੰ ਜਾਂਦੀ ਹੈ। ਸਤਾਹਠ ਹਜ਼ਾਰ ਕਿਲੋਮੀਟਰ ਸੜਕਾਂ ਨੇ ਜੀ ਕੇਜਰੀਵਾਲ ਸਾਹਿਬ, ਸਤਾਹਠ ਹਜ਼ਾਰ ਕਿਲੋਮੀਟਰ ਸੜਕਾਂ। ਜੇ ਉਹ ਆ ਗਿਆ ਪੈਸਾ, ਉਹ ਸੜਕਾਂ ਕਮਾਲ ਦੀਆਂ ਸੜਕਾਂ ਬਣਾ ਕੇ ਦਿਖਾ ਦਾਂਗੇ, ਕਿਉਂਕਿ ਸਾਡੀ ਨੀਅਤ ਸਾਫ਼ ਹੈ। ਅਸੀਂ ਅਸੀਂ ਲੁੱਕ ਚੋਂ ਜਾਂ ਬਜਰੀ ਚੋਂ ਪੈਸੇ ਖਾਣ ਵਾਲੇ ਨਹੀਂ ਹੈਗੇ ਇਹਨਾਂ ਵਾਂਗੂ।